ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਵਰੇ ਦੇ ਜਿਹੜੇ ਸਮਾਗਮ ਹੈ, ਉਹਨਾਂ ਦੇ ਤਹਿਤ ਅੱਜ ਇਕੱਠੇ ਹੋਏ ਆ। ਉਹ ਜਿਹੜੀ ਸ਼ਹਾਦਤ, ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਦੀ ਮਿਸਾਲ ਨਹੀਂ ਮਿਲਦੀ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਆਪਣੇ ਨੌਂ ਸਾਲ ਦੇ ਗੋਬਿੰਦ ਰਾਏ ਦੇ ਕਹਿਣ ਤੇ ਔਰ ਇਸ ਅਕੀਦੇ ਦੀ ਸਲਾਮਤੀ ਲਈ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਚੱਲ ਕੇ ਦਿੱਲੀ ਗਏ, ਉੱਥੇ ਸ਼ਹਾਦਤ ਦਿੱਤੀ। ਨਾਲ ਭਾਈ ਦਿਆਲਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਉਹਨਾਂ ਦੀ ਸ਼ਰਧਾ ਦੀ ਵੀ ਇਤਿਹਾਸ ਸੀ। ਔਰ ਮੈਂ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਸੱਚਾ ਪਾਤਸ਼ਾਹ, ਤੂੰ ਸਾਨੂੰ ਇਹ ਸਮੱਤ ਬਖਸ਼ੀ ਹੈ, ਸਾਡੇ ਤੇ ਇਹ ਕਿਰਪਾ ਕੀਤੀ ਹੈ ਕਿ ਅਸੀਂ ਤੇਰੀਆਂ ਸ਼ਹਾਦਤਾਂ ਦੀਆਂ ਕਹਾਣੀਆਂ ਅੱਜ ਕਰ ਰਹੇ ਹਾਂ।
ਪਹਿਲਾਂ ਤਾਂ ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲੀ ਵਾਰੀ ਦੇਖਣ 'ਚ ਆਇਆ ਕਿ ਵੀ ਇੱਦਾਂ ਦਾ ਮਤਲਬ ਕਿ ਗੁਰੂਆਂ ਬਾਰੇ ਜਾਣਕਾਰੀ ਦੇਣੀ। ਬੱਚੇ ਬਹੁਤ ਆਏ ਸੀ, ਸਕੂਲਾਂ ਤੋਂ ਬਹੁਤ ਬੱਚੇ ਆਏ ਸੀਗੇ ਅਤੇ ਬਹੁਤ ਬੱਚੇ ਪ੍ਰੇਰਿਤ ਹੋਏ ਆ ਚੀਜ਼ਾਂ ਦੇਖ ਕੇ।
ਦਿਖਾਇਆ ਕਿ ਜਿੱਦਾਂ ਕਿ ਆਪਣੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜਿੱਦਾਂ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਉਹਦੇ ਬਾਰੇ ਜਾਣੂ ਕਰਵਾਇਆ।
ਜੋ ਇਹ ਫਿਲਮ ਦਿਖਾਈ ਗਈ ਹੈ, ਬਹੁਤ ਹੀ ਵਧੀਆ। ਬੱਚਿਆਂ ਨੇ ਜੋ ਦੇਖਦੇ ਆ, ਸਮਝ ਆਉਂਦੀ ਆ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡੇ ਗੁਰੂਆਂ ਨੇ ਕੀ ਕੀ ਸ਼ਹੀਦੀਆਂ ਪਾਈਆਂ।
ਸਿੱਖਾਂ ਦੀਆਂ ਸ਼ਹੀਦੀਆਂ ਬਾਰੇ, ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦੇ ਕੇ ਜੋ ਉਸ ਸਮੇਂ ਧਰਮ ਦੀ ਰੱਖਿਆ ਕੀਤੀ ਸੀ, ਉਸ ਬਾਰੇ ਸਾਰੇ ਜਗਤ ਨੂੰ ਚਾਨਣ ਪਾਇਆ। ਇਸ ਦੇ ਨਾਲ ਹੀ ਲੋਕਾਂ ਨੂੰ ਵੀ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੋਈ।
ਲਾਈਟ ਐਂਡ ਸਾਊਂਡ ਸ਼ੋਅ arrange ਕੀਤਾ ਸੀ, ਉਸ 'ਤੇ ਅਸੀਂ ਜੋੜਿਆਂ ਦੀ ਸੇਵਾ ਕਰਨ ਆਏ ਸੀ ਔਰ ਅਸੀਂ ਇਹ ਪ੍ਰੋਗਰਾਮ ਸਾਰਾ ਦੇਖਿਆ, ਬੜਾ ਮਨ ਖੁਸ਼ ਹੋਇਆ। ਸਰਕਾਰਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਬਹੁਤ ਹੀ ਵਧੀਆ ਉਪਰਾਲਾ ਹੈ। ਸਕੂਲਾਂ ਦੇ ਬੱਚੇ ਵੀ, ਆਉਣ ਵਾਲਾ ਭਵਿੱਖ ਜੋ ਸਾਡਾ ਹੈ, ਉਹ ਵੀ ਆਇਆ, ਉਹਨਾਂ ਨੂੰ ਇਤਿਹਾਸ ਬਾਰੇ ਜੋੜਿਆ। ਇਹ ਬਹੁਤ ਹੀ ਵਧੀਆ ਉਪਰਾਲਾ ਸੀ, ਦੇਖ ਕੇ ਬੜਾ ਮਨ ਖੁਸ਼ ਹੋਇਆ।